ਅੱਜ ਭਾਜੀ ਕੀ ਨਾਮ ਹੈ?
ਕੁਲਦੀਪ ਸਿੰਘ ਜੀ।
ਕੀ ਮਾਮਲਾ ਕੀ ਹੋਇਆ?
ਮਾਮਲਾ ਕੁਛ ਨਹੀਂ ਜੀ, ਇੱਕ ਸਕੂਟੀ ਦੀ ਗੱਡੀ ਲੱਗੀ ਸੀਗੀ। ਉਹ ਗੱਡੀ ਮੁੰਡਿਆਂ ਨੇ ਉਹਨਾਂ ਨੂੰ ਅੱਗੇ ਆ ਕੇ ਬ੍ਰਦਰ ਨੂੰ ਘੇਰ ਲਿਆ। ਘੇਰਨ ਤੋਂ ਬਾਅਦ ਉਹਨਾਂ ਨੇ ਉਹਦੇ ਨਾਲ ਮਤਲਬ ਬਹਿਸਾ ਵਸਾਈ ਹੋਈ ਜੀ ਉੱਥੇ, ਬਸ ਹੋਰ ਕੁਛ ਨਹੀਂ। ਉਹਨੇ ਕਿਹਾ ਬ੍ਰਦਰ ਨੇ ਕਿ ਤੁਸੀਂ ਮੇਰਾ ਜਿਹੜਾ ਤੁਹਾਡਾ ਹਰਜਾਨਾ ਬਣਦਾ ਤੁਸੀਂ ਲੈ ਲਓ ਮੇਰੇ ਕੋਲੋਂ, ਮੈਂ ਦੇਣ ਲਈ ਤਿਆਰ ਆ, ਮੈਂ ਕੋਈ ਉਹ ਨਹੀਂ। ਹਾਂਜੀ ਹਾਂਜੀ, ਵੀਡੀਓ ਸਾਡੇ ਕੋਲ ਹੈ, ਸਭ ਕੁਝ ਹੈ। ਉਹ ਕਹਿੰਦਾ ਜੀ ਹਰਜਾਨਾ ਜੋ ਤੁਹਾਡਾ ਬਣਦਾ ਉਹ ਲੈ ਲਓ। ਉਹ ਉਹਨਾਂ ਨਹੀਂ ਮੰਨੇ, ਉਹਨਾਂ ਨੇ ਆਪਣੇ ਪਰਸਨਲ ਨੰਬਰ ਤੋਂ ਕਾਲ ਕਰਕੇ ਪੁਲਿਸ ਨੂੰ ਬੁਲਾਇਆ ਜੀ। ਪੁਲਿਸ ਉਹ ਪੰਜ ਮਿੰਟ 'ਚ ਪੁਲਿਸ ਆ ਗਈ ਜੀ ਉਸੇ ਟਾਈਮ, ਤੇ ਉਹਨਾਂ ਨੇ ਨਾਲ ਹੀ ਬ੍ਰਦਰ ਨੂੰ ਗੱਡੀ 'ਚ ਬਿਠਾਇਆ। ਬ੍ਰਦਰ ਕਿਹਾ ਮੇਰੇ ਘਰਦਿਆਂ ਨੂੰ ਬੁਲਾ ਦਿਓ, ਫੋਨ ਦੇ ਦਿਓ ਮੇਰਾ, ਪਰ ਪੁਲਿਸ ਨੇ ਉਹਨਾਂ ਦੀ ਨਹੀਂ ਸੁਣੀ, ਗੱਡੀ 'ਚ ਬਿਠਾ ਕੇ ਉਹਨੂੰ ਲੈ ਗਏ। ਉਸ ਤੋਂ ਬਾਅਦ ਸਾਨੂੰ ਸਵਾ ਬਾਰਾਂ ਕਾਲ ਆਈ ਜੀ, ਜਿੰਦਾ ਗੇੜਾ ਲੈ ਕੇ ਗਿਆ ਸੀ ਬ੍ਰਦਰ, ਤੇ ਅਸੀਂ ਪਹੁੰਚੇ ਥਾਣੇ, ਉੱਥੇ ਚੌਂਕੀ ਪਹੁੰਚੇ, ਉੱਥੇ ਬ੍ਰਦਰ ਨਹੀਂ ਸੀਗਾ। ਸਾਨੂੰ ਦੱਸਿਆ ਨਹੀਂ, ਪੂਰੀ ਰਾਤ ਅਸੀਂ ਤਿੰਨ ਵਜੇ ਤੱਕ ਖੜੇ ਰਹੇ, ਸਾਨੂੰ ਬ੍ਰਦਰ ਦਾ ਕੋਈ ਪਤਾ ਨਹੀਂ ਦੱਸਿਆ। ਇਹ ਛੱਬੀ ਤਰੀਕ ਦਾ ਗੱਲ ਹੈ ਜੀ, ਛੱਬੀ ਤਰੀਕ ਰਾਤੀ ਗਿਆਰਾਂ ਸਾਢੇ ਗਿਆਰਾਂ ਵਜੇ ਦੀ ਗੱਲ ਹੈ। ਸਤਾਈ ਤਰੀਕ ਅਸੀਂ ਫਿਰ ਉਹਦੀ ਜ਼ਮਾਨਤ ਕਰਾਈ ਜੀ, ਕਹਿੰਦੇ ਸੱਤ ਇਕਵੰਜਾ ਦਾ ਪਰਚਾ ਪਿਆ ਜੀ। ਪਤਾ ਨਹੀਂ ਜੀ, ਲੜਾਈ ਝਗੜਾ ਕਰਦਾ, ਲੜਾਈ ਗੱਡੀ ਲੱਗੀ ਹੈ ਜੀ, ਪਰ ਗੱਡੀ ਲੱਗੀ ਅਸੀਂ ਸਮਝ ਗਏ, ਆਪਾਂ ਹਰਜਾਨਾ ਦੇਣ ਲਈ ਵੀ ਤਿਆਰ ਸੀ, ਪਰ ਪੁਲਿਸ ਵੱਲੋਂ ਜਿਹੜੀ ਟੌਰਚਰ ਕੀਤਾ ਉਹਨਾਂ ਵੱਲੋਂ ਚੌਂਕੀ 'ਚ, ਉਹ ਸਾਨੂੰ ਇਨਸਾਫ ਚਾਹੀਦਾ। ਕਿੱਦਾਂ ਟੌਰਚਰ ਇੰਨੀ ਬੁਰੀ ਤਰ੍ਹਾਂ।
ਪ੍ਰਸ਼ਾਸਨ, ਪ੍ਰਸ਼ਾਸਨ।
ਹਾਂਜੀ, ਇਹ ਤਾਂ ਜੇ ਕੋਈ ਜਦ ਤੱਕ ਇਨਸਾਫ ਨਹੀਂ ਮਿਲਦਾ, ਉਹ ਪੁਲਿਸ ਵਾਲਿਆਂ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ ਉਦੋਂ ਤੱਕ। ਸਾਨੂੰ ਤਾਂ ਇਹ ਹੈ ਜੀ, ਜਿਹੜੇ ਉਹਨਾਂ ਨੇ ਟੌਰਚਰ ਕੀਤਾ, ਸਾਨੂੰ ਪੂਰਾ ਇਨਸਾਫ ਚਾਹੀਦਾ ਜੀ। ਬੜੀ ਥੱਲੇ ਤੋਂ ਟੌਰਚਰ ਕੀਤਾ ਸੀਗਾ ਜੀ ਉਹਨਾਂ ਨੇ।
ਨੂੰ ਜਿਨ੍ਹਾਂ ਦੀ ਇੱਕ ਫੋਟੋ ਲੱਗਣ ਕਰਕੇ ਇਸ ਮੁੰਡੇ ਨਾਲ ਤਸ਼ੱਦਦ ਕੀਤਾ ਗਿਆ ਵੈ। ਪਹਿਲਾਂ ਇਸ ਮੁੰਡੇ ਨੂੰ ਪਹਿਲਾਂ ਇਸ ਮੁੰਡੇ ਨੂੰ ਚਾਰ ਨੰਬਰ ਲੈ ਕੇ ਗਏ, ਚਾਰ ਨੰਬਰ ਦੇ ਇੰਚਾਰਜ ਵੱਲੋਂ ਭੱਦੀ ਸ਼ਬਦਾਵਲੀ ਬੋਲੀ ਗਈ। ਫਿਰ ਉਹ ਇੱਕ ਇੰਚਾਰਜ ਲੈਵਲ ਦਾ ਅਫਸਰ ਸੀਗਾ, ਉਸ ਤੋਂ ਬਾਅਦ ਇੱਕ ਐਸਐਚਓ ਲੈਵਲ ਦਾ ਅਫਸਰ ਆਇਆ ਅੱਠ ਨੰਬਰ ਥਾਣੇ ਦਾ, ਤੇ ਅੱਠ ਨੰਬਰ ਥਾਣੇ ਜਾ ਕੇ ਵੀ ਇਹਨਾਂ ਨਾਲ ਬੜੀ ਭੱਦੀ ਸ਼ਬਦਾਵਲੀ ਵਰਤੀ ਗਈ। ਕੀ ਅਸੀਂ ਇਹੀ ਉਮੀਦ ਕਰਦੇ ਹਾਂ ਸਾਡੀ ਸਰਕਾਰਾਂ ਤੋਂ? ਕੀ ਸਾਡੀਆਂ ਸਰਕਾਰਾਂ ਵਿੱਚ ਸਿੱਖ ਜਥੇਬੰਦੀਆਂ ਹੈ ਨਹੀਂ ਗੀਆਂ? ਹਰ ਸਰਕਾਰ ਦੇ ਵਿੱਚ ਆਗੂ ਹੁੰਦੇ ਆ, ਅਕਾਲੀ ਆਗੂ ਹੁੰਦੇ ਆ, ਹਰ ਸਰਕਾਰ ਦੇ ਵਿੱਚ ਵਿੰਗ ਹੁੰਦੇ ਆ, ਧਾਰਮਿਕ ਵਿੰਗ ਹੁੰਦੇ ਆ। ਕੀ ਇਹ ਸਾਰੇ ਧਾਰਮਿਕ ਵਿੰਗ ਚਲੇ ਗਏ ਆ? ਸਿਰਫ ਅਕਾਲੀਆਂ ਦਾ ਹੀ ਠੇਕਾ ਰਹਿ ਗਿਆ ਕਿ ਸਾਰਾ ਕੁਝ ਬੋਲਣ ਦਾ, ਕਰਨ ਦਾ? ਤੁਸੀਂ ਦੇਖੋ, ਸੱਜਣ ਕੁਮਾਰ ਨੂੰ ਬਰੀ ਕਰ ਦਿੱਤਾ ਗਿਆ ਵਾ। ਚੁਰਾਸੀ ਸਿੱਖ ਕਤਲੇਆਮ ਵਿੱਚ ਕਿੰਨੀ ਉਹਨੇ ਘਾਲਣਾ ਘਾਲੀ ਹੈ ਗਲਤ ਤਰੀਕੇ ਨਾਲ। ਤੇ ਅਸੀਂ ਇਹੀ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਚਾਰ ਨੰਬਰ ਦਾ ਤੇ ਅੱਠ ਨੰਬਰ ਦਾ ਇੰਚਾਰਜ ਬਰਖਾਸਤ ਕੀਤਾ ਜਾਵੇ। ਫਿਲਹਾਲ ਉਹਨੂੰ ਇੱਥੇ ਆਵਾਜ਼ ਆ ਰਹੀ ਹੈ, ਕਹਿੰਦੇ ਸਸਪੈਂਡ ਕਰ ਦਿੱਤਾ ਵਾ। ਸਸਪੈਂਡ ਨਾਲ ਕੁਝ ਨਹੀਂ ਹੋਣਾ, ਇਸੇ ਤਰ੍ਹਾਂ ਉਹਦੀ ਕੁੱਤੇ ਖਾਣੀ ਕੀਤੀ ਜਾਵੇ।
ਬੰਦੀ ਸਿੰਘਾਂ ਦਾ ਜਿਵੇਂ ਬੱਤੀ ਬੱਤੀ ਸਾਲ ਹੋ ਗਏ ਬੰਦੀ ਸਿੰਘ ਅੰਦਰ ਬੈਠੇ, ਕੋਈ ਸੁਣਵਾਈ ਨਹੀਂ ਹੋਈ। ਸਾਨੂੰ ਪਤਾ ਹੈ ਇਸ ਮੁੰਡੇ ਦੀ ਵੀ ਕੋਈ ਸੁਣਵਾਈ ਨਹੀਂ ਹੋਣੀ।
ਅੱਜ ਦਾ ਅੱਜ
ਹਲੇ ਹਲੇ ਤੱਕ ਕੋਈ ਪ੍ਰਸ਼ਾਸਨ ਸਾਡੇ ਕੋਲ ਨਹੀਂ ਪਹੁੰਚਿਆ।
ਜੀ, ਅੱਜ ਦਾ ਮੁੱਖ ਕਾਰਨ ਕੀ ਹੈ ਭਾਰਤ ਨਗਰ ਜਾਮ ਕਰਨ ਦਾ?
ਅੱਜ ਦਾ ਮੁੱਖ ਕਾਰਨ ਇਹੀ ਹੈ ਜੀ, ਆ ਮੁੰਡਾ ਤੁਹਾਡੇ
ਆਪਣੇ ਡਰਾਈਵਰ ਵੀਰ ਦੇ ਨਾਲ ਕੁੱਟਮਾਰ ਹੋਈ ਹੈ, ਜਿਹੜੀ ਪੁਲਿਸ ਨੇ ਬਦਮਾਸ਼ੀ ਕੀਤੀ।
ਨਾਮ ਹੈ ਤੁਹਾਡਾ?
ਮੇਰਾ ਨਾਮ ਕੁਨਾਲ ਸ਼ਰਮਾ ਹੈ।
ਕੁਨਾਲ ਜੀ, ਕੀ ਮਾਮਲਾ ਕੀ ਹੈ?
ਠੀਕ ਹੈ ਜੀ। ਮਾਮਲਾ ਇਹ ਹੈ ਬਾਈ ਜੀ, ਇਹ ਸਾਡਾ ਭਰਾ ਹੈ, ਇਹਦਾ ਕਸੂਰ ਹੈ ਇਹ ਪੀਲੀ ਪਲੇਟ ਟੈਕਸੀ ਗੱਡੀ ਚਲਾ ਰਿਹਾ, ਬਸ ਇਹ ਕਸੂਰ ਹੈ।
ਅੱਛਾ।
ਜਿੰਨੇ ਵੀ ਰੋਡ ਦੇ ਉੱਪਰ ਪੀਲੀ ਪਲੇਟਾਂ ਚੱਲਦੇ ਨੇ, ਉਹ ਸੋਚਦੇ ਨੇ ਕਿ ਇਹਨੂੰ ਕੁੱਟੋ ਮਾਰੋ, ਗੱਲ ਖਤਮ।
ਅੱਛਾ।
ਜਿਹੜੀ ਪੁਲਿਸ ਨੇ ਇਹਦੇ ਨਾਲ ਕੀਤੀ, ਅਸੀਂ ਇਹੀ ਮੰਗ ਕਰਦੇ ਹਾਂ ਕਿ ਉਸ ਮੁਲਾਜ਼ਮ ਦੇ ਨਾਲ ਵੀ ਸੇਮ ਇਹੀ ਵਾਰਦਾਤ ਕੀਤੀ ਜਾਵੇ।
ਹੋਇਆ ਕੀ ਹੈ ਭਾਈ ਦਾ ਨਾਮ ਕੀ ਹੈ?
ਇਹ ਰਣਜੋਤ ਨਾਮ ਹੈ ਬਾਈ ਜੀ ਦਾ।
ਰਹਿਣ ਵਾਲੇ ਕਿੱਥੇ ਦੇ?
ਇਹ ਆਪਣੇ ਚੰਦਨ ਨਗਰ ਦੇ ਰਹਿਣ ਵਾਲੇ ਨੇ।
ਠੀਕ ਹੈ।
ਟੈਕਸੀ ਗੱਡੀ ਚਲਾਉਂਦੇ ਨੇ, ਰਾਤ ਨੂੰ ਮਿਹਨਤ ਕਰਦੇ ਨੇ।
ਠੀਕ ਹੈ ਜੀ।
ਹਲਕੀ ਜੀ ਗੱਡੀ ਲੱਗੀ ਪਵੀਲੀਅਨ ਮਾਲ ਦੇ ਕੋਲ ਤੇ ਵੀਰ ਦੇ ਨੇ ਕਿਹਾ ਕਿ ਚੱਲ ਕੋਈ ਗੱਲ ਨਹੀਂ ਬਾਈ ਜੀ, ਜਿਹੜਾ ਨੁਕਸਾਨ ਹੋਇਆ ਮੈਂ ਉਹਦਾ ਹਰਜਾਨਾ ਦੇ ਦੇਣਾ।
ਜੀ। ਜੀ।
ਤੇ ਵੀਰ ਦੇ ਨਾਲ ਕੀ ਹੋਇਆ, ਉਸ ਤੋਂ ਬਾਅਦ ਵੀਰ ਦੇ ਨਾਲ ਗਾਲੋ ਗਾਲੀ ਕੀਤੀ, ਬਹਿਸ ਕੀਤੀ। ਉਸ ਤੋਂ ਬਾਅਦ ਉੱਥੇ ਜਿਹੜੇ ਮੁਲਾਜ਼ਮ ਆਉਂਦੇ ਨੇ ਤੇ ਮੇਨ ਮੁੱਦਾ ਸੰਤ ਜਰਨੈਲ ਸਿੰਘ ਭਿੰਡਰਾਂ ਬਾਰੇ ਜਿਹੜੀ ਸ਼ਬਦਾਵਲੀ ਉਸ ਬੰਦੇ ਨਾਲ ਵਰਤੀ ਹੈ, ਜਦੋਂ ਤੱਕ ਉਹਨੂੰ ਜੇਲ੍ਹ 'ਚ ਨਹੀਂ ਭੇਜਿਆ ਜਾਂਦਾ, ਉਦੋਂ ਤੱਕ ਅਸੀਂ ਇੱਥੇ ਧਰਨਾ ਨਹੀਂ ਚੱਕਾਂਗੇ।
ਜੀ। ਜੀ। ਇਹ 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 ਅ, ਜਿਹੜੇ ਜਰਨੈਲ ਜੀ ਇਹ ਭਿੰਡਰਾਂ ਵਾਲੇ ਸੀਗੇ, ਇਹ ਕਿਉਂ ਉਹਨਾਂ ਨੇ ਸ਼ਬਦਾਵਲੀ ਵਰਤੀ ਗਈ, ਕੀ ਕਾਰਨ ਸੀਗਾ?
ਇਹ ਵੀਰ ਦੀ ਗੱਡੀ ਦੇ ਉੱਪਰ ਫੋਟੋ ਲੱਗੀ ਹੋਈ ਸੀ, ਅੱਗੇ ਫੋਟੋ ਲੱਗੀ ਸੀ।
ਫੋਟੋ ਲੱਗੀ।
ਇਹ ਕਹਿੰਦੇ ਜੀ ਤੁਸੀਂ ਸਾਡੇ ਸੰਤਾਂ ਬਾਰੇ ਕਿਉਂ ਬੋਲ ਰਹੇ ਹੋ?
ਓਕੇ।
ਸਾਡੇ ਆਈਡਲ ਨੇ, ਅਸੀਂ ਇਹਨਾਂ ਨੇ ਸਾਡੇ ਗੁਰੂ ਨੇ।
ਠੀਕ ਹੈ।
ਅਸੀਂ ਗਲਤ ਨਾ ਬੋਲੋ, ਬੇਨਤੀ ਕਰ ਰਹੇ ਹਾਂ।
ਜੀ।
ਬੜੇ ਗਿਆ। ਉਸ ਤੋਂ ਬਾਅਦ ਕਹਿੰਦੇ ਜਾਵੇ ਤੇਰਾ ਮਹਾਰਾਜ, ਐਡੀ ਜ਼ੋਰ ਦੀ ਥੱਪੜ ਮਾਰਿਆ। ਵੀਡੀਓ ਦਿਖਾਣਾ ਜੀ।
ਜੀ ਜੀ।
ਆਹ ਦੇਖੋ ਜੀ।
ਕੁਨਾਲ ਜੀ, ਮਾੜਾ ਉੱਪਰ ਕਰਕੇ ਵੀਡੀਓ ਦਿਖਾ ਦਿਓ।
ਹਾਂ। ਆ ਵੀਡੀਓ ਆਹ ਦੇਖੋ ਜੀ। ਆਹ ਦੇ ਸਾਡਾ ਡਰਾਈਵਰ ਕਹਿ ਰਿਹਾ ਕੋਈ ਗੱਲ ਨਹੀਂ, ਜਿਹੜਾ ਨੁਕਸਾਨ ਹੋਇਆ ਸੀ ਇਹਦਾ ਹਰਜਾਨਾ ਦਵਾਂਗੇ। ਆਹ ਦੇਖੋ ਜੀ।
ਮੇਨ ਜਿਹੜਾ ਕਾਰਨ ਸੀ।
ਆਹ ਦੇਖੋ ਜੀ, ਆਹ ਬੰਦੇ ਨੂੰ ਉਦੋਂ ਤੱਕ ਨਹੀਂ ਉੱਠਣਾ ਜਦੋਂ ਤੱਕ ਇਹ ਜੇਲ੍ਹ 'ਚ ਨਹੀਂ ਜਾਂਦਾ। ਉਹਦੇ ਦੇਖੋ ਕਿੰਨੀ ਜ਼ੋਰ ਦੀ, ਕਿਹਨੂੰ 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 ਅਧਿਕਾਰ, ਇਹਨੂੰ ਅਧਿਕਾਰ ਕਹਿੰਦੇ ਤੇ ਥੱਪੜ ਮਾਰਨ ਦਾ?
ਅੱਛਾ ਕੁਨਾਲ ਜੀ, ਕੋਈ ਕਾਰਵਾਈ ਕੀਤੀ ਗਈ ਪੁਲਿਸ ਵੱਲੋਂ?
ਕੋਈ ਅਜੇ ਕਾਰਵਾਈ ਨਹੀਂ। ਜਦੋਂ ਤੱਕ ਸਾਡੇ ਕੋਲ ਪਰਚੇ ਦੀ ਕਾਪੀ ਨਹੀਂ ਹੁੰਦੀ, ਉਦੋਂ ਤੱਕ ਅਸੀਂ ਇਹ ਉੱਠਾਂਗੇ ਨਹੀਂ। ਬੋਲੇ ਸੋ ਨਿਹਾਲ।
ਧਰਨਾ ਲਗਾਇਆ ਜਾ ਰਿਹਾ?
ਸਰ, ਇੱਥੇ ਨਾ ਅਹ, ਕੁਛ ਦਿਨ ਪਹਿਲਾਂ ਬੱਚੇ ਦੇ ਨਾਲ ਇੰਨਾ ਪੁਲਿਸ ਨੇ ਧੱਕਾ ਕੀਤਾ ਵੀ ਮਾੜੀ ਜੀ ਉੱਤੇ ਗੱਡੀ ਕਿਤੇ ਲੱਗੀ ਆ, ਉੱਥੇ ਸੰਤ ਜਰਨੈਲ ਭਿੰਡਰਾਂ ਵਾਲੇ ਖਾਲਸਾ ਜੀ ਦੀ ਸਾਡੀ ਫੋਟੋ ਲੱਗੀ ਸੀ। ਉਹਦੇ ਤੋਂ ਵਿਵਾਦ ਸ਼ੁਰੂ ਹੋਇਆ ਵੀ ਇਹ ਕਿਉਂ ਲੱਗੀ। ਉਸ ਤੋਂ ਬਾਅਦ ਉਹ ਜਿਹੜਾ ਆ ਮਸਲਾ ਆ, ਉਹ ਪੁਲਿਸ ਕੋਲੇ ਪਹੁੰਚਦਾ। ਪੁਲਿਸ ਇੱਕ ਤਰਫਾ ਕਾਰਵਾਈ ਕਰਦੀ ਹੋਈ ਸਾਡੇ ਨੌਜਵਾਨ ਨੂੰ ਉੱਥੋਂ ਗ੍ਰਿਫਤਾਰ ਕਰਦੀ ਆ। ਉਸ ਤੋਂ ਬਾਅਦ ਉਹਦੇ ਨਹੁੰ ਪੱਟੇ ਜਾਂਦੇ ਨੇ ਪਲਾਸ ਦੇ ਨਾਲ। ਉਸ ਤੋਂ ਬਾਅਦ ਉਹਦੇ ਦੇ ਉੱਤੇ ਇੰਨਾ ਤਸ਼ੱਦਦ ਕੀਤਾ ਜਾਂਦਾ ਵੀ ਉੱਥੇ ਬਹੁਤ ਉਹਦੇ ਮਾੜੇ ਹਾਲਾਤ ਕੀਤੇ ਜਾਂਦੇ। ਸੋ ਮੈਂ ਤੁਹਾਡੇ ਚੈਨਲ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦਾ ਵੀ ਇੱਥੇ ਕੁੱਤੇ ਮਰੇ ਦਾ ਵੀ ਇਨਸਾਫ ਮਿਲ ਜਾਂਦਾ, ਬਿੱਲੀ ਮਰੇ ਦਾ, ਜਾਨਵਰ ਮਰੇ ਦਾ ਵੀ। ਸਾਨੂੰ ਇਹਦੇ ਕੀੜੇ ਮਕੌੜੇ ਸਮਝ ਰੱਖਿਆ ਵੀ ਜਿਹੜੇ ਮਰਜ਼ੀ ਸਿੱਖ ਨੂੰ ਫੜ ਕੇ ਟਾਰਗੇਟ ਕਰ ਲਓ, ਸਾਡੇ ਉੱਤੇ ਗਲਾਂ 'ਚ ਟਾਇਰ ਪਾ ਲਓ, ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟ ਲਓ। ਇਹ ਆਜ਼ਾਦ ਭਾਰਤ ਆ। ਸਾਨੂੰ ਤੇ ਬਾਰ-ਬਾਰ ਅਹਿਸਾਸ ਦਿਵਾਇਆ ਜਾਂਦਾ ਨਾ ਵੀ ਤੁਸੀਂ ਨੌਂ ਲੱਖ ਕੁਰਬਾਨੀ ਤਾਂ ਅਸੀਂ ਦੇ- ਦੇ ਚੁੱਕੇ ਆ ਦੇਸ਼ ਨੂੰ ਆਜ਼ਾਦ ਕਰਾਉਣ ਲਈ, ਪਰ ਸਾਡੇ ਜਿਹੜੇ ਜ਼ਮੀਨੀ ਹਾਲਾਤ ਨੇ ਉਹ ਆ ਨਹੀਂ।
ਜਿਹੜਾ ਭਾਜੀ ਭਿੰਡਰਾਂਵਾਲੇ ਦੀ ਫੋਟੋ ਦੇ ਕਰਕੇ ਇੰਨਾ ਵੱਡਾ ਮਾਮਲਾ
ਮਾਮਲਾ ਸਾਡੇ ਕੌਮੀ ਜਰਨੈਲ ਨੇ ਜਿਹੜਾ ਸਾਡੀ ਕੌਮ ਵਾਸਤੇ, ਚਾਹੇ ਕੋਈ ਹਿੰਦੂ ਆ ਚਾਹੇ ਕੋਈ ਮੁਸਲਮਾਨ ਆ, ਜਿਹੜਾ ਸਿੱਖ ਭਾਈਚਾਰੇ ਕੌਮ ਵਾਸਤੇ ਜਿਹੜਾ ਸਾਡੇ ਤੇ ਕੌਮੀ ਸ਼ਹੀਦ ਨੇ, ਜਾਂ ਤੇ ਕਹੋ ਵੀ ਨਹੀਂ ਹੈਗੇ। ਮੇਰੀ ਪੁਲਿਸ ਨੂੰ ਹੁਣੇ ਹੀ ਕੋਈ ਸਰਮਾਏਦਾਰ ਬੰਦਾ ਆ ਕੇ ਕੋਈ ਦਰਖਾਸਤ ਦੇ ਦੇ ਨਾ, ਪੁਲਿਸ ਹੁਣੇ ਘਰੇ ਚੁੱਕਣ ਲਈ ਚਲੇ ਜਾਂਦੀ ਹੈ। ਤੇ ਸਾਡੇ ਇੱਥੇ ਸਿੱਖ ਦੇਖ ਲੈਂਦੇ ਨੇ ਵੀ ਸਿੱਖ ਨੇ, ਸਿੱਖਾਂ ਦੇ ਉੱਤੇ ਐਨਕਾਊਂਟਰ ਕਰੀ ਜਾਂਦੇ ਨੇ, ਸਿੱਖਾਂ ਦੇ ਹੀ ਬੱਚਿਆਂ ਨੂੰ ਕੁੱਟਿਆ ਜਾਂਦਾ ਇੱਥੇ। ਸਾਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਸਿੱਖਾਂ ਨੂੰ ਹੀ ਕਿਉਂ ਟਾਰਗੇਟ ਕੀਤਾ ਜਾਂਦਾ, ਪੁਲਿਸ ਵੱਲੋਂ ਵੀ ਤੇ ਨਾਰਮਲ ਆਪਣੇ ਜਿਹੜੇ ਆ ਭੜਕਾਊ ਜਿਹੜੇ ਬਣਾਉਂਦੇ ਨੇ ਬਿਆਨ ਉਹਨਾਂ ਵੱਲੋਂ।
ਮੰਗ ਕੀ ਕਰਦੇ ਹੋ?
ਮੰਗ ਜਿਹੜੀ ਹੁਣ ਗੁੰਡਾ ਤੰਤਰ ਜਿਹੜੇ ਬਣ ਚੁੱਕੀ ਆ ਪੁਲਿਸ ਵੀ, ਜਾਂ ਤੇ ਉਹਨਾਂ ਦੇ ਉੱਤੇ ਦੋਸ਼ੀਆਂ ਦੇ ਉੱਤੇ ਕਾਰਵਾਈ ਕੀਤੀ ਜਾਵੇ। ਸਾਡੀ ਇਹੀ ਮੰਗ ਆ ਜੀ, ਮੰਗ ਹੀ ਰੱਖ ਸਕਦੇ ਆ। ਹੁਣ ਹੁਕਮਰਾਨ ਜਿਹੜੇ ਨੇ ਉਹ ਕੀ ਇੱਥੇ ਲਾਠੀ ਚਾਰਜ ਦਾ ਆਰਡਰ ਦਿੰਦੇ ਨੇ ਜਾਂ ਇੱਥੇ ਸਾਡੇ ਪਾਣੀ ਦੀਆਂ ਵਾਛੜਾਂ ਪੈਂਦੀਆਂ ਨੇ ਜਾਂ ਸਾਡੀ ਗ੍ਰਿਫਤਾਰੀ ਪੈਂਦੀ ਆ, ਕਿਉਂਕਿ ਇਨਸਾਫ ਮੰਗ ਰਹੇ ਆ। ਹੁਣ ਇਹ ਤੁਹਾਨੂੰ ਥੋੜੇ ਦੇਰ ਚ ਪਤਾ ਲੱਗ ਜੂਗਾ।
ਉਹਨੂੰ ਮਾਰ ਮਾਰ ਕੇ ਅੱਧ ਮੋਇਆ ਕਰਤਾ। ਕਿਉਂ ਕਿਉਂ? ਉਹ ਗਰੀਬ ਆ, ਉਹ ਸਿੱਖ ਆ, ਉਹਦੀ ਬਾਂਹ ਨਹੀਂ ਚੱਲਦੀ, ਉਹਦੀ ਪਿੱਠ ਤੇ ਉਹਦੀ ਪਿੱਠ ਪਿੱਛੇ ਖੜਨ ਵਾਲਾ ਕੋਈ ਹਾਕਮ ਨਹੀਂ ਹੈਗਾ, ਉਹਦੀ ਸੁਣਵਾਈ ਨਹੀਂ ਹੈਗੀ। ਕਿਉਂ? ਉਹ ਜੇ ਤੁਸੀਂ ਨਹੀਂ ਸੁਣੋਗੇ ਉਹਦੀ, ਕੱਲ ਇਹਨੂੰ ਕੁੱਟਣਗੇ, ਕੱਲ ਮੈਨੂੰ ਕੁੱਟਣਗੇ। ਅਸੀਂ ਬੁੱਚ ਬਣੇ ਰਹਿਣਾ, ਅਸੀਂ ਲੜਾਈ ਲੜਨਾ ਹੈ। ਸਾਡੇ ਧਿਆਨ ਕਿੱਥੇ ਆ? ਕਿੱਥੇ ਆ ਸਾਡੇ ਧਿਆਨ? ਅਸੀਂ ਲੜਨਾ ਨਾ, ਇੱਥੇ ਬੈਠੇ ਆ। ਜਦ ਤੱਕ ਦੋਸ਼ੀਆਂ ਤੇ ਕਾਰਵਾਈ ਨਹੀਂ ਹੁੰਦੀ, ਸੌ ਖਾ ਲਓ ਆਪਣੇ ਬੱਚਿਆਂ ਲਈ, ਨਹੀਂ ਜਾਣਾ ਇੱਥੋਂ। ਸੌ ਖਾਓ, ਜੈਕਾਰਾ ਲਾਓ, ਬੋਲੇ ਸੋ ਨਿਹਾਲ।
ਹਲਕੀ ਕਿਸੇ ਦੇ ਨਾਲ ਟਕਰਾਈ ਆ। ਉਹਨਾਂ ਨੇ ਡਰਾਈਵਰ ਦਾ ਕੇ ਗਲਮਾ ਫੜਿਆ। ਡਰਾਈਵਰ ਨੇ ਉੱਥੇ ਅਪੀਲ ਕਰੀ, ਕਹਿੰਦਾ ਮੈਂ ਜਿਹੜਾ ਹਰਜਾਨਾ ਦੇ ਦਿੰਦਾ ਜੋ ਹੈਗਾ, ਤੇ ਤੁਸੀਂ ਮੇਰਾ ਗਲਮਾ ਨਾ ਫੜੋ। ਇੰਨੇ ਨੂੰ ਉਹਨਾਂ ਚੋਂ ਇੱਕ ਬਜ਼ੁਰਗ ਉਤਰਿਆ, ਉਹਨੇ ਭਿੰਡਰਾਂਵਾਲੇ ਦੀ ਫੋਟੋ ਲੱਗੀ ਦੇਖ ਲਈ ਅਗਲੇ ਸ਼ੀਸ਼ੇ ਤੇ। ਬਜ਼ੁਰਗ ਬੋਲਿਆ, ਕਹਿੰਦਾ ਭਿੰਡਰਾਂਵਾਲੇ ਦਾ ਚੇਲਾ ਦੀ ਸਰਵਿਸ ਕਰਵਾਉਣੀ। ਉਹਨਾਂ ਨੇ ਪੁਲਿਸ ਨੂੰ ਕਾਲ ਕਰੀ, ਚਾਰ ਨੰਬਰ ਤੋਂ ਆਏ ਪੁਲਿਸ ਵਾਲੇ, ਦੀਪਕ ਨਾਂ ਦਾ ਮੁਨਸ਼ੀ ਸੀ, ਦੋ ਮੁਲਾਜ਼ਮ ਹੋਰ ਸੀ। ਉਹਨਾਂ ਨੇ ਜਾ ਕੇ ਜੀ ਗੇਟ ਤੇ ਹੀ ਉਹਨੇ ਕਹਿਤਾ, ਦੀਪਕ ਨੇ, ਕਹਿੰਦਾ ਜੋ ਪਿੰਡਾਂ ਭਿੰਡਰਾਂਵਾਲੇ ਦਾ ਚੇਲਾ, ਇਹਦੀ ਭਿੰਡਰਾਂਵਾਲੇ ਦੀ ਗਰਮੀ ਕੱਢ ਦਿਓ। ਉਹਨਾਂ ਨੇ ਜਾਣ ਸਾਰ ਜੀ ਬੰਦੇ ਨੂੰ ਢਾਲਿਆ, ਉਹਦੇ ਡਾਂਗ ਜਿੰਨੀ ਕੁ ਵਰੀ ਆ, ਆਹ ਚੀਜ਼ ਸਾਰੀ ਛਿੱਲਤੀ ਤੇ ਲਾਸਟ ਇੱਥੋਂ ਤੱਕ ਉਹ ਹੋ ਗਏ ਕਰਿਊਲ ਇੱਥੋਂ ਤੱਕ ਹੋਵੇ, ਉਹਦਾ ਇੱਕ ਨਹੁੰ ਵੀ ਖਿੱਚਤਾ, ਉਹ ਮੁੰਡੇ ਦਾ ਨਹੁੰ ਖਿੱਚਿਆ ਹੋਇਆ। ਬਕਾਇਦਾ ਸਾਡੇ ਕੋਲ ਸਾਰੀਆਂ ਫੋਟੋਆਂ ਹੈਗੀਆਂ।
ਮੈਡੀਕਲ ਕਰਾਇਆ ਜੀ ਉਹਨਾਂ ਦਾ?
ਮੈਡੀਕਲ ਜੀ ਇਹਨਾਂ ਨੇ ਪੂਰੀ ਰਾਤ ਦਾ ਹੋਣ ਨਹੀਂ ਦਿੱਤਾ, ਸੈਕੰਡ ਡੇ ਜਾ ਕੇ ਹੋਇਆ। ਪੁਲਿਸ ਮੈਡੀਕਲ ਕਰਾਉਣ ਗਈ, ਉੱਥੇ ਆ ਕੇ ਮੁਲਾਜ਼ਮਾਂ ਨੇ ਪਤਾ ਕੀ ਕਿਹਾ? ਝੂਠ ਬੋਲਿਆ, ਕਹਿੰਦੇ ਸਾਡੇ ਨਾਲ ਦਾ ਮੁਲਾਜ਼ਮ ਆ ਇਹ, ਇਹਦੇ ਸੱਟ ਲੱਗ ਗਈ। ਉਹਨੇ ਰੌਲਾ ਪਾਤਾ, ਕਹਿੰਦਾ ਮੈਂ ਮੁਲਾਜ਼ਮ ਨਹੀਂ, ਇਹਨਾਂ ਨੇ ਮੈਨੂੰ ਕੁੱਟਿਆ ਪੁਲਿਸ ਵਾਲਿਆਂ ਨੇ। ਉਹਨੂੰ ਗੱਡੀ 'ਚ ਦੁਬਾਰਾ ਪਾ ਕੇ ਲਿਆਏ ਵਾਪਸ।
ਉੱਤੇ ਕੋਈ ਐਫ I R ਵਗੈਰਾ ਵੀ ਕੀਤੀ ਹੈ ਕਿ ਅਜੇ ਉੱਥੇ ਹੀ ਰੱਖਿਆ?
ਅੱਜ ਵੀ ਉਹਦੇ ਘਰਦਿਆਂ ਤੇ ਦਬਾਅ ਬਣ ਰਿਹਾ, ਇੱਥੋਂ ਤੱਕ ਦਬਾਅ ਬਣ ਰਿਹਾ। ਮੁਲਾ- ਇੱਕ ਮੁਲਾਜ਼ਮ ਕਹਿ ਰਿਹਾ, ਕਹਿੰਦਾ ਮੈਂ ਕੱਲਾ ਮਾਂ ਦਾ ਪੁੱਤ ਹਾਂ, ਮੇਰਾ ਬਾਪ ਮਰਿਆ, ਜੇ ਮੇਰੀ ਨੌਕਰੀ ਤੇ ਆ ਗਈ ਤਾਂ ਤੂੰ ਦੇਖ ਲਈ ਤੇਰੇ ਨਾਲ ਕੀ ਬਣੂ।
ਸਰ, ਡੈਮੋਕ੍ਰੈਟਿਕ ਦੇਸ਼ ਦਾ, ਫੋਟੋ ਲਾਉਣ ਲਈ ਇੰਨਾ ਵੱਡਾ ਮਾਮਲਾ ਤਾਂ ਨਹੀਂ ਹੁੰਦਾ ਕਿ
ਸਰ, ਮੈਂ ਤਾਂ ਜੀ ਇਹ ਕਹਿ ਰਿਹਾ, ਦੇਖੋ ਉਹ ਜਿਹੜੇ ਮੁਲਾਜ਼ਮ ਨੇ ਉਹ ਮੈਂਟਲੀ ਡਿਸੇਬਲ ਨੇ, ਉਹ ਨੌਕਰੀ ਦੇ ਕਾਬਲ ਹੀ ਹੈ ਨਹੀਂ। ਹੋ ਸਕਦਾ ਕੱਲ ਨੂੰ ਗੋਲੀ ਮਾਰ ਦੇਣ ਕਿਸੇ ਦੇ, ਕੌਣ ਜ਼ਿੰਮੇਵਾਰ ਆ?
ਕਿਹੜੀ ਪ੍ਰਾਈਵੇਟ ਕੰਪਨੀ 'ਚ ਕੰਮ ਕਰ ਰਿਹਾ ਸੀ ਕਿਸੇ ਦੇ ਡਰਾਈਵਰ?
ਸਰ, ਉਹ ਕੈਬ ਚਲਾਉਂਦਾ ਜੀ, ਓਲਾ ਉਬਰ ਕੈਬ ਚਲਾਉਂਦਾ, ਟੈਕਸੀ ਚਲਾਉਂਦਾ। ਇਹ ਸਾਰੇ ਟੈਕਸੀ ਭਾਈਚਾਰਾ ਇਕੱਠਾ ਹੋਇਆ ਹੋਇਆ ਜਿਹੜਾ
ਜਿਨ੍ਹਾਂ ਨਾਲ ਜਿਨ੍ਹਾਂ ਨਾਲ ਉਹਦੀ ਟੱਕਰ ਹੋਈ ਹੈ, ਉਹਨਾਂ ਦਾ ਕੋਈ ਨੰਬਰ ਵਗੈਰਾ, ਗੱਡੀ ਦਾ ਨੰਬਰ ਹੈਗਾ?
ਉਹਨਾਂ ਦਾ ਕੋਈ ਵੀ ਨਹੀਂ ਹੈ ਜੀ। ਸਾਡੇ ਕੋਲ ਵੀਡੀਓ ਹੈਗੀ ਆ ਇੱਕ ਸ਼ਿਵ ਸੈਨਾ ਦਾ ਪ੍ਰਚਾਰਕ ਆ।